ਕਰ ਲੋ ਪਾਣੀ ਦੀ ਸੰਭਾਲ, ਕਰ ਲੋ ਹਵਾ ਦੀ ਸੰਭਾਲ, ਕਰ ਲੋ ਹਵਾ ਦੀ ਸੰਭਾਲ। ਧਰਤੀ ਸਾਂਭ ਲੋ ਬਈ, ਸਾਂਭਣੇ ਦਾ ਵੇਲਾ ਆ ਗਿਆ। ਓ ਜਾਗੋ ਜਾਗੋ ਬਈ, ਜਾਗਣੇ ਦਾ ਵੇਲਾ ਆ ਗਿਆ। ਜਾਗੋ ਜਾਗੋ ਬਈ, ਜਾਗਣੇ ਦਾ ਵੇਲਾ ਆ ਗਿਆ।
ਇਹ ਨਵੀਂ ਸ਼ੁਰੂਆਤ ਹੈ ਕੁਦਰਤ ਨਾਲ ਸ਼ਿੰਗਾਰੇ ਸ਼ਹਿਰ ਨੂੰ ਸਾਫ਼ ਕਰਨ ਦੀ।
ਐਮਐਲਏ ਸਾਹਿਬ, ਚੰਦ ਸ਼ਬਦਾਂ ਦੇ ਵਿੱਚ ਪਬਲਿਕ ਨੂੰ ਅਪੀਲ ਜੀ, ਥੋੜੇ ਸ਼ਬਦਾਂ ਵਿੱਚ।
ਮੇਰੀ ਪਬਲਿਕ ਨੂੰ ਇਹੀ ਬੇਨਤੀ ਹੈ ਕਿ ਜੇਕਰ ਤੁਸੀਂ ਸਾਰੇ ਚਾਹੁੰਦੇ ਹੋ ਕਿ ਰੋਪੜ ਇਕੱਲਾ ਰੋਪੜ ਨਾ ਰਹਿ ਕੇ ਸਾਫ਼ ਰੋਪੜ ਬਣੇ, ਔਰ ਸਾਫ਼ ਰੋਪੜ ਦਾ ਮਤਲਬ ਹੈ ਰੂਪਨਗਰ। ਜੇ ਤੁਸੀਂ ਸਾਫ਼ ਰੋਪੜ ਚਾਹੁੰਦੇ ਹੋ, ਰੂਪਨਗਰ ਚਾਹੁੰਦੇ ਹੋ, ਇਸ ਮੁਹਿੰਮ ਦਾ ਹਿੱਸਾ ਬਣੋ। ਆਪਾਂ ਇਕੱਲੇ ਕੁਝ ਨਹੀਂ ਕਰ ਸਕਦੇ, ਪ੍ਰਸ਼ਾਸਨ ਜਾਂ ਐਮਐਲਏ, ਅਸੀਂ ਤੁਹਾਨੂੰ ਜਿਹੜੇ ਰਿਸੋਰਸਸ ਹੈ ਉਹ ਪ੍ਰੋਵਾਈਡ ਕਰਾਵਾਂਗੇ, ਅਸੀਂ ਆਪ ਨਾਲ ਖੜਾਂਗੇ। ਜਦੋਂ ਤੱਕ ਤੁਸੀਂ ਸਾਰੇ ਆਪੋ ਆਪਣੀ ਜ਼ਿੰਮੇਵਾਰੀ ਨਹੀਂ ਚੱਕਦੇ ਸਫਾਈ ਦੇ ਲਈ, ਉਦੋਂ ਤੱਕ ਅਸੀਂ ਰੂਪਨਗਰ ਨਹੀਂ ਬਣਾ ਸਕਦੇ। ਸੋ ਮੈਨੂੰ ਪੂਰੀ ਉਮੀਦ ਹੈ ਕਿ ਸਾਰੇ ਰੋਪੜ ਨਿਵਾਸੀ ਇਸ ਨੂੰ ਰੂਪਨਗਰ ਬਣਾਉਣ ਦੇ ਲਈ ਇਸ ਮੁਹਿੰਮ 'ਚ ਕੁੱਦਣਗੇ।
ਤੇ ਅੱਜ ਅਸੀਂ ਇੱਕ ਫਾਰਮਲ ਪਬਲਿਕ ਲੈਵਲ ਦੇ ਉੱਤੇ, ਜਨਤਕ ਲੈਵਲ ਦੇ ਉੱਤੇ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਸਾਨੂੰ ਆਸ ਹੈ ਕਿ ਸਾਰੀ ਪਬਲਿਕ ਸਾਡੇ ਨਾਲ ਖੜੀ ਹੋਵੇਗੀ, ਸਾਡੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਸਾਨੂੰ ਇੱਕ ਸਾਫ਼ ਰੋਪੜ ਦਾ ਜਿਹੜਾ ਸਾਡਾ ਸੁਪਨਾ ਹੈ ਉਹ ਸਾਕਾਰ ਕਰਕੇ ਦਿਖਾਏਗੀ। ਇਹਦੇ ਨਾਲ ਹੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਹਰ ਰੂਪਨਗਰ ਜ਼ਿਲ੍ਹੇ ਦੇ ਹਰ ਸ਼ਹਿਰ ਦੇ ਵਿੱਚ ਇਸ ਮੁਹਿੰਮ ਦਾ ਆਗਾਜ਼ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਨੰਗਲ, ਉਸ ਤੋਂ ਬਾਅਦ ਅਨੰਦਪੁਰ ਸਾਹਿਬ, ਫਿਰ ਚਮਕੌਰ ਸਾਹਿਬ, ਫਿਰ ਮੋਰਿੰਡਾ, ਹਰ ਸ਼ਹਿਰ ਦੇ ਵਿੱਚ ਇਸ ਮੁਹਿੰਮ ਦਾ ਆਗਾਜ਼ ਕੀਤਾ ਜਾਏਗਾ। ਸਾਨੂੰ ਇਹੀ ਉਮੀਦ ਹੈ ਕਿ ਪਬਲਿਕ ਦਾ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਮਿਲੇਗਾ, ਕਿਉਂਕਿ ਇਹ ਅਜਿਹੀ ਮੁਹਿੰਮ ਹੈ ਜੋ ਕੇਵਲ ਪ੍ਰਸ਼ਾਸਨ ਜਾਂ ਨਗਰ ਪਾਲਿਕਾ ਦੇ ਸਿਰ ਦੇ ਉੱਤੇ ਨਹੀਂ ਕਾਮਯਾਬ ਹੋ ਸਕਦੀ। ਇਸ ਨੂੰ ਕਾਮਯਾਬ ਕਰਨ ਲਈ ਸਮਾਜ ਦੇ ਹਰ ਵਰਗ ਦੇ ਸਹਿਯੋਗ ਦੀ ਜ਼ਰੂਰਤ ਹੈ।
ਤਕਰੀਰਾਂ ਵੀ ਸੁਣ ਰਹੇ ਹੋ, ਨਾਟਕ ਵੀ ਦੇਖ ਰਹੇ ਹੋ, ਕਵਿਤਾਵਾਂ ਵੀ ਸੁਣ ਰਹੇ ਹੋ, ਪਰ ਅੱਜ ਅਸੀਂ ਇਹ ਸਾਰਾ ਕੁਝ ਸਿਰਫ ਸੁਣਨ ਲਈ ਤੇ ਦੇਖਣ ਲਈ ਇੱਥੇ ਇਕੱਠੇ ਨਹੀਂ ਹੋਏ। ਮੈਂ ਬੱਚੇ ਬੱਚਿਆਂ ਨੂੰ ਵੀ ਰਿਕੁਐਸਟ ਕਰਦਾ, ਸ਼ਹਿਰ ਵਾਸੀਆਂ ਨੂੰ ਵੀ, ਸੰਸਥਾਵਾਂ ਦੇ ਨੁਮਾਇੰਦਿਆਂ ਨੂੰ ਵੀ ਕਿ ਅਸੀਂ ਅੱਜ ਇੱਥੇ ਸਿਰਫ ਭਾਸ਼ਣ ਸੁਣਨ ਦੇ ਲਈ, ਕਵਿਤਾਵਾਂ ਸੁਣਨ ਦੇ ਲਈ, ਨਾਟਕ ਦੇਖਣ ਦੇ ਲਈ ਨਹੀਂ ਬੈਠੇ ਹਾਂ। ਅੱਜ ਅਸੀਂ ਇੱਕ ਫੈਸਲਾ ਲੈਣ ਦੇ ਲਈ ਬੈਠੇ ਹਾਂ, ਡਿਸੀਜਨ ਲੈਣ ਦੇ ਲਈ ਬੈਠੇ ਹਾਂ ਕਿ ਅਸੀਂ ਰੋਪੜ ਸ਼ਹਿਰ ਨੂੰ ਸਫਾਈ ਦੇ ਮਾਮਲੇ 'ਚ ਕਿਹੜੇ ਪਾਸੇ ਲੈ ਕੇ ਜਾਣਾ। ਇਸੇ ਕਰਕੇ ਅੱਜ ਦੀ ਇਸ ਮੁਹਿੰਮ ਦਾ ਜਿਹੜਾ ਨਾਮ ਹੈ ਉਹ ਸਾਫ਼ ਰੋਪੜ ਮੁਹਿੰਮ ਹੈ ਕਿ ਸਾਨੂੰ ਅੱਜ ਇੱਥੋਂ ਇੱਕ ਤਹੱਈਆ ਕਰਕੇ, ਇੱਕ ਅਹਿਦ ਕਰਕੇ ਜਾਣਾ ਚਾਹੀਦਾ ਕਿ ਅਸੀਂ ਰੋਪੜ ਨੂੰ ਜੋ ਸਾਫ਼ ਰੋਪੜ ਦਾ ਨਾਮ ਦਿੱਤਾ, ਅਸੀਂ ਉਸ ਪਾਸੇ ਵੱਲ ਕਿਵੇਂ ਲੈ ਕੇ ਜਾਣਾ, ਕਿਉਂਕਿ ਜਿਹੜਾ ਸਾਫ਼ ਰੋਪੜ ਹੈ ਉਹਦਾ ਹੀ ਨਾਮ ਰੂਪਨਗਰ ਹੈ। ਜੇ ਰੋਪੜ ਸਾਫ਼ ਨਹੀਂ ਹੈ ਤੇ Ropar Rupnagar ਨਹੀਂ ਹੈ। ਸਾਫ਼ ਰੋਪੜ ਹੀ ਰੂਪਨਗਰ ਹੈ। ਇਸ ਕਰਕੇ ਇੱਥੋਂ ਅਸੀਂ ਅੱਜ ਇੱਕ ਸਾਰੇ ਆਪਣਾ ਪ੍ਰਣ ਕਰਕੇ ਜਾਈਏ ਕਿ ਅਸੀਂ ਇਸ ਮੁਹਿੰਮ ਦੇ ਵਿੱਚ ਪਾਰਟਿਸਪੇਟ ਕਰਨਾ, ਔਰ ਜਦੋਂ ਤੱਕ ਆਪਾਂ ਸਾਰੇ ਸ਼ਹਿਰ ਨਿਵਾਸੀ ਇਸ ਮੁਹਿੰਮ ਦਾ ਹਿੱਸਾ ਨਹੀਂ ਬਣਦੇ, ਜਦੋਂ ਤੱਕ ਅਸੀਂ ਸਾਰੇ ਸਾਫ਼ ਰੋਪੜ ਨੂੰ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ, ਮੈਨੂੰ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂ, ਉਦੋਂ ਤੱਕ ਚਾਹੇ ਅਸੀਂ ਗਵਰਨਮੈਂਟ ਵੱਲੋਂ, ਚਾਹੇ ਪ੍ਰਸ਼ਾਸਨ ਦੀ ਸਾਰੀ ਟੀਮ ਕਰੋੜਾਂ ਰੁਪਈਆ ਖਰਚ ਕਰ ਲਵੇ, ਉਦੋਂ ਤੱਕ ਅਸੀਂ ਰੋਪੜ ਨੂੰ ਸਾਫ਼ ਨਹੀਂ ਬਣਾ ਸਕਦੇ, ਉਦੋਂ ਤੱਕ ਅਸੀਂ ਰੋਪੜ ਨੂੰ ਰੂਪਨਗਰ ਨਹੀਂ ਬਣਾ ਸਕਦੇ। ਸਾਫ਼ ਰੋਪੜ ਤਾਂ ਹੀ ਬਣ ਸਕਦਾ, ਰੂਪਨਗਰ ਤਾਂ ਹੀ ਬਣ ਸਕਦਾ, ਜੇਕਰ ਆਪਾਂ ਸਾਰੇ ਇਸ ਨੂੰ ਆਪਣੀ ਜ਼ਿੰਮੇਵਾਰੀ ਸਮਝੀਏ। ਇੱਥੇ ਜਿੰਨੀਆਂ ਵੀ ਸੰਸਥਾਵਾਂ ਦੇ ਨੁਮਾਇੰਦੇ ਬੈਠੇ ਆ, ਸਾਰੀਆਂ ਸੰਸਥਾਵਾਂ ਆਪਾਂ ਸਮਾਜ ਸੇਵਾ ਲਈ ਬਣਾਉਂਦੇ ਆ, ਸਾਰੇ ਕਲੱਬ ਆਪਾਂ ਸਮਾਜ ਸੇਵਾ ਲਈ ਬਣਾਉਂਦੇ ਆ। ਔਰ ਜੇ ਤੁਹਾਡਾ ਸਭ ਦਾ ਸੁਪਨਾ ਹੈ ਸਾਫ਼ ਰੋਪੜ, ਜੇ ਤੁਹਾਡਾ ਸਭ ਦਾ ਸੁਪਨਾ ਹੈ ਰੂਪਨਗਰ, ਤਾਂ ਆਓ ਅਸੀਂ ਇਸ ਮੁਹਿੰਮ ਨੂੰ ਆਪਣੀ ਜ਼ਿੰਮੇਵਾਰੀ ਬਣਾਈਏ ਕਿ ਅਸੀਂ ਆਪਣੀ ਕਲੋਨੀ ਨੂੰ, ਆਪਣੇ ਮੁਹੱਲੇ ਨੂੰ, ਆਪਣੀ ਗਲੀ ਨੂੰ, ਆਪਣੀ ਸੜਕ ਨੂੰ ਸਾਫ਼ ਰੱਖਣ ਦਾ ਇੱਕ ਸਿਸਟਮ ਬਣਾਉਣਾ। ਇੱਕ ਦਿਨ ਲਈ ਸਾਫ਼ ਨਹੀਂ ਕਰਨਾ ਕਿ ਇੱਕ ਦਿਨ ਆਪਾਂ ਸਾਫ਼ ਕਰਤੀ ਤੇ ਕੰਮ ਖਤਮ ਹੋ ਗਿਆ, ਫੋਟੋ ਲੱਗੀ ਅਖਬਾਰ 'ਚ। ਆਪਾਂ ਇੱਕ ਦਿਨ ਦਾ ਕੰਮ ਨਹੀਂ ਕਰਨਾ। ਅਸੀਂ ਆਪਣੀ ਕਲੋਨੀ 'ਚ, ਆਪਣੇ ਮੁਹੱਲੇ 'ਚ, ਆਪਣੀ ਗਲੀ 'ਚ, ਆਪਣੀ ਸੜਕ 'ਚ ਇੱਕ ਸਿਸਟਮ ਕ੍ਰੀਏਟ ਕਰਨਾ ਕਿ ਸਾਡੀ ਕਲੋਨੀ, ਸਾਡਾ ਸ਼ਹਿਰ ਹਰ ਵੇਲੇ ਸਾਫ਼ ਰਹੇ। ਔਰ ਜਿਵੇਂ ਇੰਦੌਰ ਦੀ ਐਗਜ਼ਾਮਪਲ ਦਿੱਤੀ ਜਾਂਦੀ ਹੈ, ਐਵੇਂ ਹੀ ਸਾਡੇ ਸ਼ਹਿਰ ਦੀ ਵੀ ਉਦਾਹਰਣ ਦਿੱਤੀ ਜਾਵੇ। ਤਾਂ ਤੁਹਾਡੇ ਸਭ ਦੇ ਮਨ 'ਚ ਇਸ ਚੀਜ਼ ਦਾ ਇੱਕ ਸਰੂਰ ਚਾਹੀਦਾ, ਇੱਕ ਨਸ਼ਾ ਚਾਹੀਦਾ ਕਿ ਯਾਰ ਸਾਡੇ ਸ਼ਹਿਰ ਦੀ ਐਗਜ਼ਾਮਪਲ ਦਿੱਤੀ ਜਾਵੇ ਕਿ ਰੋਪੜ ਜਿਹੜਾ ਸ਼ਹਿਰ ਹੈ, ਜਿਹੜਾ ਮਨਾਲੀ ਰੋਡ ਤੇ ਆਉਂਦਾ, ਜਿਹੜਾ ਚੰਡੀਗੜ੍ਹ ਦੇ ਨੇੜੇ ਹੈ, ਉਹ ਪੰਜਾਬ ਦਾ ਸਭ ਤੋਂ ਸਾਫ਼ ਸੁਥਰਾ ਸ਼ਹਿਰ ਹੈ। ਤੁਹਾਡੇ ਮਨ 'ਚ ਇਸ ਚੀਜ਼ ਦਾ ਨਸ਼ਾ ਹੋਣਾ ਚਾਹੀਦਾ ਕਿ ਮਨਾਲੀ ਜਾਣ ਵਾਲਿਆਂ ਦੀ ਕਿਸੇ ਨਾ ਕਿਸੇ ਦੀ ਬ੍ਰੇਕ ਲੱਗੇ, ਯਾਰ ਦੇਖ ਕੇ ਜਾਈਏ, ਰੋਪੜ ਜਿਹੜਾ ਦਰਿਆਵਾਂ ਔਰ ਨਹਿਰਾਂ ਦੀ ਧਰਤੀ ਹੈ, ਇਹ ਸਫਾਈ ਦੇ ਮਾਮਲੇ 'ਚ ਤਾਂ ਰੋਪੜ ਵਾਲਿਆਂ ਨੇ ਬੱਲੇ ਬੱਲੇ ਕਰਾਈ ਹੈ। ਇੱਦਾਂ ਦੀ ਤੁਹਾਡੇ ਮਨ 'ਚ ਇੱਕ ਇੱਛਾ ਚਾਹੀਦੀ ਹੈ ਕਿ ਅਸੀਂ ਇੱਦਾਂ ਦਾ ਆਪਣਾ ਰੋਪੜ ਹੈ ਉਹ ਬਣਾਉਣਾ। ਔਰ ਮੈਂ ਤੁਹਾਨੂੰ ਵਾਰ-ਵਾਰ ਬੇਨਤੀ ਕਰਦਾ ਕਿ ਪਿਛਲੇ 3 ਸਾਲ ਦੇ ਵਿੱਚ ਜਦੋਂ ਦਾ ਮੈਂ ਐਮਐਲਏ ਬਣਿਆ, ਮਾਨ ਸਾਹਿਬ ਮੁੱਖ ਮੰਤਰੀ ਬਣੇ, ਸਾਡੀ ਸਾਰੀ ਮਿਊਨਿਸਪੈਲਿਟੀ ਨੇ ਵੀ ਆਪਾਂ 3 ਸਾਲ ਬੜਾ ਕੁਝ ਕਰਨ ਦੀ ਕੋਸ਼ਿਸ਼ ਕੀਤੀ ਹੈ ਰੋਪੜ ਨੂੰ ਰੂਪਨਗਰ ਬਣਾਉਣ ਦੇ ਲਈ, ਰੋਪੜ ਨੂੰ ਸਾਫ਼ ਰੋਪੜ ਬਣਾਉਣ ਦੇ ਲਈ। ਜਿੱਥੇ ਆਪਾਂ ਖੜੇ ਆ, ਇੱਥੇ ਹੀ 2-2 3-3 ਮਹੀਨੇ ਪਾਣੀ ਨਹੀਂ ਨਿਕਲਦਾ ਸੀਗਾ Giani Zail Singh Nagar ਦੇ ਵਿੱਚ, ਉਹਦਾ ਵੀ ਹੱਲ ਕੀਤਾ ਗਿਆ। ਕੂੜੇ ਦੇ ਲਈ ਤੁਹਾਡੇ ਤੱਕ, ਤੁਹਾਨੂੰ ਅਪੀਲ ਕਰਨ ਤੋਂ ਪਹਿਲਾਂ, ਤੁਹਾਨੂੰ ਇਨਵੋਲਵ ਕਰਨ ਤੋਂ ਪਹਿਲਾਂ ਸਾਨੂੰ ਇਹ ਸੀਗਾ ਕਿ ਤੁਹਾਨੂੰ ਅਸੀਂ ਉਦੋਂ ਹੋਕਾ ਦਈਏ ਜਦੋਂ ਸਾਡੇ ਕੋਲ ਕੋਈ ਸਿਸਟਮ ਹੋਵੇ, ਜਦੋਂ ਸਾਡੇ ਕੋਲ ਸਾਰੇ ਰਿਸੋਰਸਸ ਹੋਣ ਸਫਾਈ ਨੂੰ ਦਰੁਸਤ ਬਣਾਉਣ ਦੇ ਲਈ। ਇਹ 3 ਸਾਲ ਦੇ ਸਮੇਂ 'ਚ ਕਰੋੜਾਂ ਰੁਪਈਆ ਰੋਪੜ ਦੇ ਵਿੱਚ ਆਇਆ ਸਫਾਈ ਮੁਹਿੰਮ ਦੇ ਲਈ। ਜੇਕਰ ਵਾਹਨਾਂ ਦੀ ਲੋੜ ਸੀਗੀ, ਆਟੋ ਦੀ ਲੋੜ ਸੀਗੀ, ਤਾਂ ਵਾਹਨ ਵੀ ਸਾਡੇ ਕੋਲ ਆਏ ਨੇ। ਜੇਕਰ ਟਰਾਲੀਆਂ ਦੀ ਲੋੜ ਸੀ ਤਾਂ ਉਹ ਟਰਾਲੀਆਂ ਵੀ ਸਾਡੇ ਕੋਲ ਆਈਆਂ ਨੇ। ਜੇਕਰ MRF ਦੀ ਲੋੜ ਸੀਗੀ, ਮਟੀਰੀਅਲ ਰਿਕਵਰੀ ਫੈਸਿਲਿਟੀ ਦੀ, ਉਹ ਵੀ ਅਸੀਂ 50 ਲੱਖ ਦੀ ਲਾਗਤ ਨਾਲ ਬਣਾਈ ਹੈ। ਸੋ 3 ਸਾਲ 'ਚ ਕਰੋੜਾਂ ਰੁਪਈਆ ਰੋਪੜ ਦੇ ਵਿੱਚ ਸਫਾਈ ਦੇ ਲਈ ਆਇਆ। ਹੁਣ ਜੇ ਕਿਸੇ ਚੀਜ਼ ਦੀ ਹੋਰ ਲੋੜ ਹੈ, ਹੁਣ ਜਿਹੜੀ ਚੀਜ਼ ਦੀ ਲੋੜ ਹੈ ਉਹ ਖਰੀਦੀ ਨਹੀਂ ਜਾ ਸਕਦੀ, ਉਹ ਤੁਹਾਡੀ ਇੱਛਾ ਸ਼ਕਤੀ ਦੀ ਲੋੜ ਹੈ। ਹੁਣ ਤੁਹਾਨੂੰ ਇਸ ਸਫਾਈ ਦੀ ਲੜਾਈ ਦੇ ਵਿੱਚ ਕੁੱਦਣਾ ਪਏਗਾ। ਬਾਕੀ ਸਾਰਾ ਕੁਝ ਹੈ। ਜੇਕਰ ਅਸੀਂ ਫੈਸਲਾ ਲੈ ਲਈਏ ਕਿ ਅਸੀਂ ਇਹ ਕਰਨਾ ਹੈ, ਫਿਰ ਸਮਝੋ ਸਾਡਾ ਰੋਪੜ ਜਿਹੜਾ ਉਹ ਸਾਫ਼ ਬਣ ਗਿਆ। ਔਰ